ਹੋਰ WhatsApp।
ਹੱਥ ਰੱਖੀਏ ਨਾਲ ਗਾੜੀ।
ਮੰਜੇ ਤੇ ਰੱਖਿਓ ਨਾ।
ਪਿੱਛੋਂ ਬਾਵੇ ਦਾ।
ਉਹ ਹੈੱਡ ਤੇ ਓਏ ਗੱਲ ਸੁਣੋ, ਹੈੱਡ।
ਲੈ ਲਓ ਫੁੱਲ। ਆ ਜਾਓ, ਖਾਲੀ ਹੱਥ ਵਾਲੇ ਆ ਜਾਓ, ਇੱਕ ਮੈਟਰਸ ਵਾਲੇ।
ਠੀਕ ਠੀਕ।
ਇਹ ਭੁਪਿੰਦਰ ਸਿੰਘ ਨੇ ਜੀ, ਖੋਦੇ ਬੇਟ ਦੇ ਰਹਿਣ ਵਾਲੇ, ਆਈਟੀਬੀਪੀ ਵਿੱਚ ਏਐਸਆਈ ਤੇ ਭਰਤੀ ਸੀਗਾ ਇਹ। ਇਹਦੀ ਕੋਈ ਫਿਜ਼ੀਕਲ ਤੇ ਪ੍ਰੋਬਲਮ ਕਰਕੇ ਤੇ ਡੈਥ ਹੋ ਗਈ ਆ। ਜਦੋਂ ਆਪਣਾ ਆਈਟੀਬੀਪੀ ਦੇ ਜਵਾਨ ਲੈ ਕੇ ਆਏ ਆ ਇੱਥੇ, ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ।
ਮੇਰਾ ਨਾਮ ਐਸਆਈਜੀਡੀ ਬਲਵਿੰਦਰ ਸਿੰਘ। ਹਾਂਜੀ, ਅਸੀਂ ਮਤਲਬ ਇਹ ਮੇਰੇ ਨਾਲ ਏਐਸਆਈਜੀਡੀ ਭੁਪਿੰਦਰ ਸਿੰਘ ਮੇਰੇ ਨਾਲ ਮੇਰੀ ਕੰਪਨੀ 'ਚ ਡਿਊਟੀ ਕਰ ਰਿਹਾ ਸੀਗਾ।
ਕਿਹੜੀ ਜਗ੍ਹਾ ਸਰ?
ਤੇ ਜਗ੍ਹਾ ਸਾਡੀ ਆਈਟੀਬੀਪੀ ਫਸਟ ਬਟਾਲੀਅਨ ਤੇਜੂ ਕੈਂਪ, ਪਰ ਅਸੀਂ ਰਹਿ ਰਹੇ ਸੀ ਰਹਿ ਰਹੇ ਸੀਗੇ ਲੋਹਿਤਪੁਰ ਨਾਈਨਥ ਬਟਾਲੀਅਨ ਦੇ ਕੈਂਪ 'ਚ। ਤੇ ਸਵੇਰ ਦੇ ਟਾਈਮ, ਮਾਰਨਿੰਗ ਟਾਈਮ, ਜਿੱਦਾਂ ਆਮ ਸਟੂਲ ਫੌਜ ਦੇ ਵਿੱਚ, ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ, ਤੇ ਛੇ ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ ਸੱਤ ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ, ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ ਸੱਤ ਵੱਜ ਗਏ, ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ। ਤੇ ਜਿਵੇਂ ਪਿੱਛੇ ਮੁੜੇ ਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕ ਅਹ ਸਰ ਚੱਕਰ, ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ। ਤੇ ਅਸੀਂ ਸਿੱਧੇ ਕੀਤੇ ਆ, ਹਸਪੀਟਲ ਲੈ ਗਏ ਆ, ਉੱਥੋਂ ਫਿਰ ਵੱਡੇ ਹਸਪੀਟਲ ਲੈ ਗਏ ਆ ਤੇ ਫਿਰ ਬੋਲੇ ਨਹੀਂ।
ਸਰ, ਡਾਕਟਰਾਂ ਵੱਲੋਂ ਕੀ ਕਾਰਨ ਦੱਸਿਆ ਗਿਆ ਵੈਸੇ ਮੌਤ?
ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਅਟੈਕ ਦਾ ਹੀ ਕਾਰਨ ਦੱਸਿਆ ਗਿਆ। ਹਾਂਜੀ, ਬਾਕੀ ਜੋ ਪੀਐਮ ਰਿਪੋਰਟ ਆਏਗੀ ਉਹ ਇੱਕ ਮਹੀਨਾ ਬਾਅਦ ਆਉਂਦੀ ਹੈ, ਉਹ ਘਰ ਹੀ ਆਏਗੀ ਸਿੱਧੀ, ਉਹ
ਕਿਵੇਂ
ਕਿਵੇਂ ਦੇ ਇਹ ਕਿਵੇਂ ਦੀ ਡਿਊਟੀ ਨਿਭਾਈ ਇਹਨਾਂ ਨੇ ਅੱਜ ਤੁਹਾਡੇ?
ਕਿਸੇ ਨੂੰ ਦਿੱਤੀ ਜਾਏਗੀ। ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ, ਆਲੇ ਦਰਜੇ ਦੀ, ਡਿਸਪਲਿਨ ਉਹਨਾਂ ਦਾ ਬਹੁਤ ਹੀ ਵਧੀਆ, ਬਹੁਤ ਹੀ ਆਲੇ ਦਰਜੇ ਦਾ ਡਿਸਪਲਿਨ, ਔਰ ਇਹਨਾਂ ਦਾ ਸਰੀਰ ਵੀ ਸਰੀਰ ਪੱਖੋਂ ਵੀ ਬੜੇ ਤਗੜੇ, ਔਰ ਕੰਮ ਦੀ ਕੋਈ ਪਰਵਾਹ ਨਹੀਂ, ਰਾਤ ਡਿਊਟੀ ਵੰਡ ਦੋ, ਦਿਨੇ ਵੰਡ ਦੋ, ਬਹੁਤ ਹੀ ਇਮਾਨਦਾਰ।
ਦੱਸਿਆ ਜਾ ਰਿਹਾ ਇਹਨਾਂ ਦੀ ਜਿਹੜੀ ਆ ਰਿਟਾਇਰਮੈਂਟ ਵੀ ਲੱਗ ਗਈ ਸੀ।
ਇਹਨਾਂ ਨੇ ਵੀਆਰਐਸ ਲਿਆ ਥਾ ਰਿਟਾਇਰਮੈਂਟ, ਤੇ ਇਹਨਾਂ ਦੀ ਤੀਹ ਨਵੰਬਰ ਦੋ ਹਜ਼ਾਰ ਪੱਚੀ ਨੂੰ ਰਿਟਾਇਰਮੈਂਟ, ਇਹਨਾਂ ਨੇ ਰਾਤ ਨੂੰ ਬਾਰਾਂ ਵਜੇ ਆਊਟ ਹੋਣਾ ਸੀਗਾ, ਨਫਰੀ ਚੋਂ ਘੱਟ ਹੋਣਾ ਸੀ, ਤੇ ਪਹਿਲਾਂ ਹੀ ਹਾਦਸਾ ਹੋ ਗਿਆ।
ਸਰ, ਤੁਹਾਡੇ ਨਾਲ ਤੁਹਾਡੇ ਨਾਲ ਦੂਜਾ ਨਾਲ ਲੰਬਾ ਸਮਾਂ ਡਿਊਟੀ ਨਿਭਾਈ ਹੈ, ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਵੇਂ ਨਾਲ?
ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ। ਮੇਰੇ ਨਾਲ ਪਹਿਲਾਂ ਚਾਰ ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ, ਤੇ ਹੁਣ ਦੋ ਹਜ਼ਾਰ ਪੱਚੀ ਚ ਇੱਕ ਸਤੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ 'ਚ ਡਿਊਟੀ ਨਿਭਾ ਰਹੇ ਸੀ। ਸੁਭਾਅ ਬਹੁਤ ਅੱਛਾ ਸੀ।
ਸਰ, ਜੋ ਸਰਕਾਰ ਵੱਲੋਂ ਕੀ ਸਹਾਇਤਾ ਰਾਸ਼ੀ ਜੋ ਪਰਿਵਾਰ ਨੂੰ ਤੁਹਾਡੇ ਵੱਲੋਂ ਸੌਂਪੀ ਜਾ ਰਹੀ ਹੈ?
ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਜਾਏਗੀ ਜੋ ਮਤਲਬ ਨਿਯਮਾਂ ਦੇ ਅਨੁਸਾਰ ਲਾਗੂ ਹੈ। ਹਾਂਜੀ।
ਗੁਰਭੇਜ ਸਿੰਘ ਜੀ।
ਤੁਹਾਡੀ ਕੀ ਲੱਗਦੀ?
ਮੇਰਾ ਵੀਰ ਹੈ ਜੀ ਵੱਡਾ, ਪਿਓ ਵਰਗਾ ਭਰਾ ਸੀ।
ਕੀ ਗੱਲ ਹੋਈ?
ਸਾਰੀ ਉਮਰ ਮਿਹਨਤ ਹੀ ਕਰਦਾ ਰਿਹਾ ਜੀ, ਬੱਤੀ ਤੇਤੀ ਸਾਲ ਨੌਕਰੀ ਕਰਦੇ ਨੂੰ ਹੋ ਗਈ। ਮੈਂ ਤਾਂ ਨਿੱਕਾ ਜਿਹਾ, ਮੈਨੂੰ ਪੁੱਤਾਂ ਵਾਂਗੂ ਪਾਲਿਆ ਮੇਰੇ ਭਰਾ ਨੇ। ਅਗਲੇ ਮਹੀਨੇ ਦਸੰਬਰ 'ਚ ਪੈਨਸ਼ਨ ਆਉਣ ਵਾਲਾ ਸੀ। ਮੈਂ ਤਾਂ ਵੀਰ ਰਹਿੰਦਾ ਹੀ ਨਹੀਂ ਇੱਥੇ, ਮੈਂ ਤਾਂ ਬਾਹਰ ਰਹਿੰਦਾ ਕੈਨੇਡਾ, ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾਂ ਭਰਾਵਾਂ ਦੀ, ਸਾਰਾ ਕੁਝ ਸਾਂਭੀ ਫਿਰਦਾ। ਪੁੱਤਾਂ ਵਾਂਗੂ ਮੈਨੂੰ ਪਾਲਦਾ ਪਾਲਿਆ ਉਹਨੇ। ਪਿਓ ਵੀ ਸਾਡਾ ਬਿਮਾਰ ਰਹਿੰਦਾ ਸੀ, ਪਿਓ ਦੀ ਵੀ ਪਿਛਲੇ ਸਾਲ ਮਾਂ ਚਲ ਗਈ। ਮੇਰਾ ਵੀਰ ਤੇ ਰੱਬ ਦਾ ਰੂਪ ਹੀ, ਮੈਂ ਕੀ ਕਹਿ ਸਕਦਾ ਜੀ, ਮੇਰੇ ਕੋਲ ਕੋਈ ਸ਼ਬਦ ਨਹੀਂ।
ਕਿਵੇਂ ਕਿਵੇਂ ਡੈਥ?
ਡੈਥ ਇੱਥੇ ਮੈਨੂੰ ਸਾਰੀ ਉਮਰ ਸਿੱਖਿਆ ਦਿੰਦਾ ਰਿਹਾ ਜੀ। ਮੇਰਾ ਸਰੀਰ ਭਾਰਾ, ਮੈਨੂੰ ਉਹਨੇ ਕਹਿਣਾ ਨਾ ਆਪਣੇ ਸਰੀਰ ਵੱਲ ਧਿਆਨ ਦਿਆ ਕਰ, ਸੈਰ ਕਰਿਆ ਕਰ, ਖਾਇਆ ਪੀਆ ਮਾੜਾ ਨਾ ਖਾਇਆ ਪੀਆ ਕਰ। ਉਹ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ, ਸ਼ਾਮੀ ਵੀ ਸੈਰ ਕਰਨੀ। ਬਿਮਾਰੀ ਦਾ ਚੇਤਾ ਹੀ ਨਹੀਂ। ਪੀਟੀ ਕਰਕੇ ਆਇਆ ਜੀ, ਸਾਨੂੰ ਤੇ ਉਹੀ ਦੱਸਿਆ ਫੌਜ ਵੱਲੋਂ ਜੋ ਪਤਾ ਲੱਗਾ, ਤੇ ਆਣ ਕੇ ਚੱਕਰ ਆਇਆ, ਡਿੱਗ ਪਿਆ, ਨਾਲ ਹੀ ਅਟੈਕ ਹੋ ਗਿਆ।
ਕਿੰਨੇ ਬੱਚੇ ਕਿੰਨੇ ਬੱਚੇ?
ਆਖਰੀ ਵਾਰ
ਦੋ ਬੱਚੇ ਆ ਜੀ। ਬੱਚੇ ਕਾਹਦੇ, ਇੱਕ ਛੋ- ਬੱਚੀ ਅਜੇ ਵਿਆਹੁਣ ਵਾਲੀ ਆ, ਉਹਦਾ ਵੀ ਨਹੀਂ ਚਾਅ ਕੀਤਾ। ਮੁੰਡਾ ਅਜੇ ਡੇਢ ਦੋ ਸਾਲ ਹੋਏ ਵਿਆਹ ਹੋਏ ਨੂੰ, ਉਹ ਮੇਰੇ ਕੋਲ ਬਾਹਰ ਹੀ ਕੈਨੇਡਾ।
ਆਖਰੀ ਆਖਰੀ ਵਾਰ ਗੱਲ ਕਦੋਂ ਹੋਈ ਭਾਜੀ ਤੁਹਾਡੀ ਇਹਨਾਂ ਦੇ ਭਾਜੀ ਨਾਲ?
ਇੱਕ ਹਫ਼ਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਨੂੰ। ਉਦੋਂ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ, ਤੇ ਉੱਥੇ ਠੰਡ ਬੜੀ ਕਰਕੇ ਉਹਦੇ ਕੋਲ ਸੈਰ ਸੂਰ ਨਹੀਂ ਹੁੰਦੀ, ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ, ਮੈਂ ਇੱਕ ਦਸੰਬਰ ਨੂੰ ਪੈਨਸ਼ਨ ਆ ਜਾਣਾ ਤੇ ਡੈਡੀ ਨੂੰ ਇੱਥੇ ਭੇਜ ਦੇ ਮੇਰੇ ਕੋਲ। ਉਹਨਾਂ ਦੇ ਬੇਟੇ ਦੀ ਪੰਜ ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ, ਦੋ ਤਿੰਨ ਮਹੀਨੇ ਛੁੱਟੀ ਕੱਢਣ, ਵੀ ਡੈਡੀ ਨੇ ਪੈਨਸ਼ਨ ਆਉਣਾ, ਦੋ ਮਹੀਨੇ ਤੇਰੇ ਨਾਲ ਰਵਾਂਗੇ। ਨਾਲ ਸਾਡੇ ਡੈਡੀ ਨੇ, ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਵਾ- ਆਉਣਾ ਸੀ, ਵੀ ਉਹਦੀ ਪੈਨਸ਼ਨ ਆਉਣ ਦੀ ਖੁਸ਼ੀ 'ਚ। ਪਤਾ ਹੀ ਨਹੀਂ ਉਹ ਤੇ ਆ ਗਏ, ਆਪ ਵਿਚਾਰਾ ਆਇਆ ਹੀ ਨਹੀਂ।